ਮਾਈਨਿੰਗ ਦੇ ਵਜ੍ਹਾ ਨਾਲ ਜ਼ਮੀਨ ਜਿਹੜੀ ਹੈ ਧੱਸਦੀ ਜਾਣ ਡਈ ਹੈ ਤੇ ਇੱਥੇ ਖਤਰਾ ਰੋਡ ਨੂੰ ਤੇ ਬਾਕੀ ਪਿੰਡ ਨੂੰ ਖਤਰਾ ਬਣਦਾ ਹੀ ਜਾਣ ਡਿਆ ਅੱਗੇ ਦੇ ਅੱਗੇ। ਤੁਹਾਡੇ ਮਾਧਿਅਮ ਨਾਲ ਖਬਰਾਂ ਪਹੁੰਚਾਈਆਂ, ਪਰ ਹਾਲੇ ਤੱਕ ਇਹਨਾਂ ਦਾ ਕੋਈ ਜਵਾਬ ਨਹੀਂ ਮਿਲਿਆ, ਕੋਈ ਹਾਲੇ ਹੱਲ ਨਹੀਂ ਹੋਇਆ। ਕਿਸੇ ਤਰ੍ਹਾਂ ਇਹ ਚੀਜ਼ਾਂ ਨੂੰ ਬਚਾਇਆ ਜਾਏ। ਬੜੇ ਪੁਰਾਣੇ ਟਾਈਮ ਤੋਂ ਇਹ ਪਿੰਡ ਹੈਗਾ ਤੇ ਪਿੰਡ ਖਤਮ ਹੋਣ ਦੇ ਕਿਨਾਰੇ ਆ ਗਿਆ। 500 ਮੀਟਰ ਦੂਰ ਸੀਗਾ ਤੇ ਡੂੰਘਾ ਬਿਲਕੁਲ ਨਹੀਂ ਸੀ, ਥੋੜਾ ਹੀ ਡੂੰਘਾ ਸੀਗਾ ਇਹ।
ਜੀ।
ਹੁਣ ਇਹਦੀ ਡੂੰਘਾਈ ਜਿਹੜੀ ਹੈ ਇਹ 200 ਫੁੱਟ ਦੇ ਕਰੀਬ ਕਰੀਬ ਥੱਲੇ ਚਲਾ ਗਿਆ, 150 200 ਫੁੱਟ ਥੱਲੇ ਚਲਾ ਗਿਆ।
ਸਤਿ ਸ਼੍ਰੀ ਅਕਾਲ, ਮੈਂ ਰਮਨਦੀਪ ਸਿੰਘ ਤੇ ਤੁਸੀਂ ਦੇਖ ਰਹੇ ਹੋ Hamdard TV। ਅਸੀਂ ਮੌਜੂਦ ਹਾਂ ਪਠਾਨਕੋਟ ਜ਼ਿਲ੍ਹੇ ਦੇ ਪਿੰਡ ਨੰਗਲਪੁਰ ਵਿਖੇ। ਤੁਹਾਨੂੰ ਦੱਸ ਦਈਏ ਕਿ ਜਿੱਥੇ ਬਰਸਾਤਾਂ ਦੇ ਦਿਨਾਂ ਦੇ ਵਿੱਚ ਕੁਦਰਤ ਆਪਣਾ ਕਹਿਰ ਢਾਹ ਰਹੀ ਹੈ, ਉੱਥੇ ਹੀ ਲੋਕਾਂ ਦੇ ਵੱਲੋਂ ਕਈ ਵੱਡੇ ਪੱਧਰ ਤੇ ਜਿਹੜੇ ਕੰਮ ਹੈ ਕੀਤੇ ਜਾ ਰਹੇ ਨੇ, ਸਰਕਾਰ ਦੇ ਵੱਲੋਂ ਵੀ ਵੱਡੇ ਪੱਧਰ ਤੇ ਕੰਮ ਕੀਤੇ ਜਾ ਰਹੇ ਨੇ, ਪਰ ਨੰਗਲਪੁਰ ਦੇ ਵਿੱਚ ਕੁਦਰਤ ਦੇ ਵੱਲੋਂ ਢਾਇਆ ਗਿਆ ਕਹਿਰ ਹੈ, ਪਰ ਉੱਥੇ ਹਜੇ ਤੱਕ ਸਰਕਾਰ ਦੇ ਵੱਲੋਂ ਕੋਈ ਕੰਮ ਨਹੀਂ ਕੀਤਾ ਜਾ ਰਿਹਾ। ਰੀਜ਼ਨ ਤੁਹਾਨੂੰ ਦੱਸ ਦਿੰਦੇ ਕਿ ਇੱਥੇ ਚੱਕੀ ਦਰਿਆ ਜਿਹੜਾ ਲੱਗਦਾ ਹੈ ਨਾਲ ਨੰਗਲਪੁਰ, ਜਿਹੜਾ ਨੈਸ਼ਨਲ ਹਾਈਵੇ ਹੈ ਜਲੰਧਰ ਪਠਾਨਕੋਟ ਦਾ, ਚੱਕੀ ਦਰਿਆ ਉਹਦੇ ਨਾਲ ਲੱਗਦਾ ਹੈ ਤੇ ਉਸ ਦੇ ਨਾਲ ਹੀ ਕੁਝ ਪਿੰਡ ਨੇ। ਖਾਸ ਤੌਰ ਤੇ ਜਿਹੜਾ ਨੰਗਲਪੁਰ ਪਿੰਡ ਹੈ, ਇਹ ਪਹਿਲਾਂ ਵੀ ਇਹਦੀ ਚਪੇਟ ਦੇ ਵਿੱਚ ਆ ਚੁੱਕਿਆ ਆ। ਬਹੁਤ ਜਿਹੜਾ ਕਿ ਵੱਡਾ ਦਰਿਆ ਇੱਥੇ ਪਿਛਲੇ ਇੱਕ ਦਹਾਕੇ ਤੋਂ ਜਿਹੜੀ ਮਾਈਨਿੰਗ ਹੋ ਰਹੀ ਹੈ, ਉਹਦੇ ਕਰਕੇ ਜਿੱਥੇ ਇੱਕ ਪਾਸੇ ਦਰਿਆ ਦੇ ਪਾਣੀ ਦਾ ਪੱਧਰ ਨੀਵਾਂ ਹੋਇਆ, ਉੱਥੇ ਬਹੁਤ ਸਾਰਾ ਜਿਹੜਾ ਕਿ ਇਹ ਦਰਿਆ ਆ ਉਹ ਮਿੱਟੀ ਨੂੰ ਆਪਣੀ ਚਪੇਟ ਵਿੱਚ ਲੈ ਚੁੱਕਿਆ ਤੇ ਹਾਲਾਂਕਿ ਇੱਕ ਲਾਗੇ ਪਿੰਡ ਛੋਟਾ ਜਿਹਾ, ਉੱਥੋਂ ਤੋਂ ਵੀ ਕਈ ਘਰ ਰੁੜ ਚੁੱਕੇ ਨੇ। ਸਾਡੇ ਨਾਲ ਇੱਥੇ ਇਲਾਕਾ ਨਿਵਾਸੀ ਮੌਜੂਦ ਹਨ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਭਾਜੀ ਆਪਣਾ?
ਮੇਰਾ ਨਾਮ ਗੁਰਪ੍ਰੀਤ ਹੈ ਜੀ।
ਗੁਰਪ੍ਰੀਤ ਭਾਜੀ, ਜਿਹੜਾ ਇੱਥੇ ਪਾੜ ਪਿਆ ਜਿਸ ਦੇਖ ਰਹੇ ਆ, ਇਹ ਕਿੰਨਾ ਸਮਾਂ ਹੋ ਗਿਆ ਇਹਨੂੰ ਤੇ?
ਇਹ ਕਾਫੀ ਟਾਈਮ ਤੋਂ ਹੈ ਜੀ, ਪਿਛਲੇ 15 ਕੁ ਸਾਲਾਂ ਤੋਂ ਇਹ ਜਿਹੜਾ ਮਾਈਨਿੰਗ ਦੇ ਵਜ੍ਹਾ ਨਾਲ ਜ਼ਮੀਨ ਜਿਹੜੀ ਹੈ ਧੱਸਦੀ ਜਾਣ ਡਈ ਹੈ ਤੇ ਇੱਥੇ ਖਤਰਾ ਰੋਡ ਨੂੰ ਤੇ ਬਾਕੀ ਪਿੰਡ ਨੂੰ ਖਤਰਾ ਬਣਦਾ ਹੀ ਜਾਣ ਡਿਆ ਅੱਗੇ ਦੇ ਅੱਗੇ।
ਜੀ।
ਤੇ ਪ੍ਰਸ਼ਾਸਨ ਨੂੰ ਕਈ ਵਾਰ ਪਜਾਈ ਮਾਧਿਅਮ, ਤੁਹਾਡੇ ਮਾਧਿਅਮ ਨਾਲ ਖਬਰਾਂ ਪਹੁੰਚਾਈਆਂ, ਪਰ ਹਾਲੇ ਤੱਕ ਇਹਨਾਂ ਦਾ ਕੋਈ ਜਵਾਬ ਨਹੀਂ ਮਿਲਿਆ, ਕੋਈ ਹਾਲੇ ਹੱਲ ਨਹੀਂ ਹੋਇਆ।
ਜੀ।
ਤੇ ਜਿੱਦਾਂ ਇਹ ਹੁਣ ਹੋ ਰਿਹਾ, ਜਿੱਦਾਂ ਬਾਰਿਸ਼ਾਂ ਹੋ ਰਹੀਆਂ ਤੇ ਕੋਈ ਵੱਡਾ ਹਾਦਸਾ ਵੀ ਹੋ ਸਕਦਾ।
ਜੀ।
ਤੇ ਅਸੀਂ ਇਹੀ ਚਾਹੁੰਦੇ ਹਾਂ ਵੀ ਇਹ ਸਾਡਾ ਇਹਦਾ ਕੋਈ ਹੱਲ ਕੀਤਾ ਜਾਏ ਤੇ ਕਿਸੇ ਤਰ੍ਹਾਂ ਇਹ ਚੀਜ਼ਾਂ ਨੂੰ ਬਚਾਇਆ ਜਾਏ।
ਜੀ।
ਬੜੇ ਪੁਰਾਣੇ ਟਾਈਮ ਤੋਂ ਇਹ ਪਿੰਡ ਹੈਗਾ ਤੇ ਪਿੰਡ ਖਤਮ ਹੋਣ ਦੇ ਕਿਨਾਰੇ ਆ ਗਿਆ।
ਜੀ, ਜੇ ਦਰਿਆ ਦੇ ਲੈਵਲ ਦੀ ਗੱਲ ਕਰੀ ਜਾਂ ਇੱਥੋਂ ਜਿਹੜਾ ਦਰਿਆ ਪਹਿਲਾਂ ਕਿੰਨੀ ਦੂਰ ਹੁੰਦਾ ਸੀ, ਅੱਜ ਅਸੀਂ ਨੈਸ਼ਨਲ ਹਾਈਵੇ ਤੇ ਖੜੇ ਹਾਂ, ਪਹਿਲਾਂ ਦਰਿਆ ਇੱਥੋਂ ਕਿੰਨਾ ਕੁ ਦੂਰ ਸੀਗਾ?
ਦੇਖੋ ਜੀ, ਸਾਡੀ ਉਮਰ ਦੇ ਵਿੱਚ ਹੀ ਅਸੀਂ ਦੇਖਿਆ ਪਿਛਲੇ 30 ਸਾਲਾਂ 'ਚ ਹੀ ਇਹ ਬਿਲਕੁਲ 500 ਮੀਟਰ ਦੂਰ ਸੀਗਾ ਤੇ ਡੂੰਘਾ ਬਿਲਕੁਲ ਨਹੀਂ ਸੀ, ਥੋੜਾ ਹੀ ਡੂੰਘਾ ਸੀਗਾ ਇਹ।
ਜੀ। ਜੀ।
ਹੁਣ ਇਹਦੀ ਡੂੰਘਾਈ ਜਿਹੜੀ ਹੈ ਇਹ 200 ਫੁੱਟ ਦੇ ਕਰੀਬ ਕਰੀਬ ਥੱਲੇ ਚਲਾ ਗਿਆ, 150 200 ਫੁੱਟ ਥੱਲੇ ਚਲਾ ਗਿਆ।
ਜੀ।
ਤੇ ਇਹ ਮਾਈਨਿੰਗ ਦੀ ਵਜ੍ਹਾ ਨਾਲ ਹੀ ਹੈ, ਹੋਰ ਤੇ ਕੋਈ ਅਸੀਂ ਨੂੰ ਕਾਰਨ ਲੱਭਦਾ ਨਹੀਂ ਹੈ।
ਜੀ।
ਇਹ ਪਿਛਲੇ 30 ਸਾਲਾਂ ਤੋਂ ਇੰਨੀ ਡੂੰਘਾਈ ਚੱਲ ਗਈ ਹੈ ਇਹਦੀ।
ਜੀ, ਤੇ ਹੁਣ ਜਿਹੜੀ ਨਵੀਂ ਸਰਕਾਰ ਆਈ, ਉਹਨੇ ਮਾਈਨਿੰਗ ਬੰਦ ਵੀ ਕਰਵਾਈ, ਹਜੇ ਵੀ ਮਾਈਨਿੰਗ ਹੁੰਦੀ ਹੈ ਇੱਥੇ ਕਿਤੇ?
ਦੇਖੋ ਜੀ, ਬਹੁਤੀ ਤੇ ਨਹੀਂ, ਥੋੜੀ ਬਹੁਤੀ ਹੋ ਰਹੀ ਆ, ਲੱਗੇ ਹੋਏ ਨੇ ਵਿੱਚ ਵਿੱਚ ਕੰਮ ਚੱਲਦੇ ਨੇ।
ਜੀ। ਜੀ।
ਤੇ ਬਾਕੀ ਇਹਦੇ ਬਾਰੇ ਤੇ ਬਹੁਤਾ ਨੌਲੇਜ ਨਹੀਂ ਹੈ ਸਾਨੂੰ, ਰਾਤ ਨੂੰ ਹਨੇਰੇ ਸਨੇਰੇ ਕਰਦੇ ਆ। ਹਾਂਜੀ।
ਠੀਕ। ਸੋ ਇੱਥੇ ਜਿਹੜਾ ਜਿਵੇਂ ਕਿ ਇਲਾਕਾ ਨਿਵਾਸੀ ਵੀ ਕਹਿੰਦੇ ਕਿ ਖਾਸ ਤੌਰ ਤੇ ਜਿਹੜੀ ਮਾਈਨਿੰਗ ਕੀਤੀ ਜਾ ਰਹੀ ਹੈ ਪਿਛਲੇ ਇੱਕ ਦਹਾਕੇ ਤੋਂ, ਉਸ ਮਾਈਨਿੰਗ ਦੇ ਕਰਕੇ ਹੀ ਜਿਹੜਾ ਇਹ ਦਰਿਆ ਦਾ ਜਿਹੜਾ ਲੈਵਲ ਵੀ ਡੂੰਘਾ ਹੋਇਆ ਤੇ ਹੌਲੀ ਹੌਲੀ ਜਿਹੜੀ ਮਿੱਟੀ ਵੀ ਧੱਸਦੀ ਜਾ ਰਹੀ ਹੈ। ਉੱਥੇ ਹੋਰ ਵੀ ਸਾਡੇ ਨਾਲ ਇੱਥੇ ਪਿੰਡ ਵਾਸੀ ਮੌਜੂਦ ਨੇ। ਸਤਿ ਸ਼੍ਰੀ ਅਕਾਲ ਅੰਕਲ ਜੀ।
ਨਮਸਕਾਰ ਜੀ।
ਕੀ ਨਾਂ ਤੁਹਾਡਾ?
ਨਰਦੇਵ ਸਿੰਘ, ਮੈਂਬਰ ਪੰਚਾਇਤ ਨੰਗਲਪੁਰ।
ਜੀ, ਇਹ ਦੱਸਿਓ ਜਿਹੜਾ ਪਾਣੀ ਦਾ ਲੈਵਲ ਹੈ, ਤੁਸੀਂ ਥੋੜ੍ਹਾ ਜਿਹਾ ਇੱਧਰ ਆ ਜਾਓ, ਪਾਣੀ ਦਾ ਜਿਹੜਾ ਲੈਵਲ ਹੈ ਇੱਥੇ ਦਰਿਆ ਦਾ, ਇਹ ਪਹਿਲਾਂ ਨਾਲੋਂ ਹੁਣ ਕਿੰਨਾ ਕੁ ਫਰਕ ਪੈ ਗਿਆ, ਕਿੰਨਾ ਕੁ ਡੂੰਘਾ ਹੋ ਚੁੱਕਿਆ ਹੈ?
ਹੁਣ ਬਹੁਤ ਜ਼ਿਆਦਾ ਡੂੰਘਾ, ਪਹਿਲਾਂ ਬਿਲਕੁਲ ਲੈਵਲ ਉੱਤੇ ਹੀ, ਹੁਣ ਘੱਟੋ ਘੱਟ 80-90 ਫੁੱਟ ਹੇਠਾਂ ਡਾਊਨ ਚਲ ਗਿਆ ਜੀ ਲੈਵਲ।
ਤੇ ਉਹਦੇ ਨਾਲ ਇਲਾਕੇ ਦਾ ਜਿਹੜਾ ਖੇਤੀਬਾੜੀ ਨੂੰ ਯੂਜ਼ ਹੁੰਦਾ ਪਾਣੀ,
ਜ਼ਮੀਨ ਬਹੁਤ ਰੁੜ ਗਈ। ਸਾਡੇ ਪਿੰਡ ਨੰਗਲ ਦੀ ਬਹੁਤ ਜ਼ਮੀਨ ਰੁੜ ਗਈ ਹੈ। ਇੱਥੇ ਸਾਡੇ ਪਿੰਡ, ਸਾਡੇ ਪੰਚਾਇਤ ਦੇ ਵਿੱਚ ਪਿੰਡ ਤੰਬੂ ਆਉਂਦਾ ਹੈ, ਉਹਨਾਂ ਦੇ 40 ਘਰ ਐਟ the support ਰੁੜ ਗਏ ਅੱਜ ਤੋਂ 10 ਸਾਲ ਪਹਿਲਾਂ। ਉਹਨਾਂ ਨੂੰ ਫਿਰ ਪੰਚਾਇਤ ਨੇ ਪਲਾਟ ਦਿੱਤੇ। ਹੁਣ ਮੁੜ ਕੇ ਉਹ ਰੁੜਨ ਦੀ ਜਿਹੜੇ ਬਾਕੀ ਬਚੇ ਨੇ 10-15 ਘਰ, ਉਹ ਵੀ ਰੁੜਨ ਲੱਗੇ।
ਜੀ, ਤੇ ਆ ਜਿਹੜਾ ਇਹ ਪਾੜ ਪਿਆ ਵਾ, ਇਹ ਪਾੜ ਕਿੰਨੀ ਕੁ ਦੂਰ ਤੱਕ ਆ ਗਿਆ ਤੇ ਕਦੋਂ ਦਾ ਇਹ ਪੈਣਾ ਸ਼ੁਰੂ ਹੋਇਆ ਜੀ?
ਇਹਨੂੰ ਪਾੜ ਨੂੰ ਪਏ ਦੇ ਘੱਟੋ ਘੱਟ ਜੀ 8 ਸਾਲ ਹੋ ਗਏ ਅਸੀਂ ਬਹੁਤ ਵਾਰ ਸ਼ਿਕਾਇਤ ਕੀਤੀ ਇਹਨਾਂ ਨੂੰ, ਅਰਜ਼ ਕੀਤੀ ਡੀਸੀ ਸਾਹਿਬ ਨੂੰ, ਹੁਣ ਪਿਛਲੇ ਸਾਲ ਵੀ ਕੀਤੀ, ਲੇਕਿਨ ਉਹਨਾਂ ਨੇ ਆ ਕੇ ਮੌਕਾ ਵੀ ਦੇਖਿਆ ਵੀ ਤੁਹਾਡਾ ਕੰਮ ਹੋ ਜਾਏਗਾ।
ਜੀ।
ਸ਼ਮਸ਼ਾਨ ਘਾਟ ਵੀ ਦੇਖਿਆ ਤੇ ਮੰਡੀ ਦੇ ਵਿੱਚ ਵੀ ਆਏ ਸੀ ਉਹ ਡੀਸੀ ਸਾਹਿਬ ਲੇਕਿਨ ਫਿਰ ਵੀ ਕੋਈ ਹੱਲ ਨਹੀਂ ਹੋਇਆ ਜੀ।
ਜੀ। ਜੀ, ਤੇ ਤੁਹਾਨੂੰ ਕਾਰਨ ਕੀ ਲੱਗਦਾ ਕਿ ਇਹਦਾ ਰੀਜ਼ਨ ਕੀ ਹੈ ਕਿ ਇਹ ਦਰਿਆ ਜਿਹੜਾ ਇੰਨਾ ਡੂੰਘਾ ਵੀ ਹੁੰਦਾ ਜਾ ਰਿਹਾ, ਹੌਲੀ ਹੌਲੀ ਜਿਹੜੀ ਮਿੱਟੀ ਆ ਉਹ ਵੀ ਧੱਸਦੀ ਜਾ ਰਹੀ ਹੈ, ਕਈ ਤੁਸੀਂ ਦੱਸ ਰਹੇ ਹੋ ਵੀ ਘਰ ਵੀ ਰੁੜ ਚੁੱਕੇ ਨੇ, ਕਾਰਨ ਕੀ ਹੈ ਇਹਦਾ?
ਕਾਰਨ ਇਹੋ ਜੀ, ਮਾਈਨਿੰਗ ਦੇ ਕਾਰਨ ਹੋਇਆ ਹੈ। ਮਾਈਨਿੰਗ ਬਹੁਤ ਹੋਈ ਪਹਿਲਾਂ, ਬਹੁਤ ਜ਼ਿਆਦਾ ਮਾਈਨਿੰਗ ਹੋਈ, ਹੁਣ ਤਾਂ ਸਰਕਾਰ ਨੇ ਬੰਦ ਕੀਤੀ ਹੈ, ਲੇਕਿਨ ਹਾਲੇ ਵੀ ਰਾਤ ਰਾਤ ਨੂੰ ਹੁੰਦੀ ਹੈ ਮਾਈਨਿੰਗ, ਤੇ ਉਹਦੇ ਕਾਰਨ, ਮਾਈਨਿੰਗ ਦੇ ਕਾਰਨ ਹੋਇਆ ਇਹ ਕੰਮ ਸਾਰਾ।
ਜੀ, ਤੇ ਤੁਸੀਂ ਪ੍ਰਸ਼ਾਸਨ ਅੱਗੇ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਅਪੀਲ ਇਹ ਕਰਨਾ ਚਾਹੁੰਦੇ ਹਾਂ ਕਿ ਸਾਨੂੰ ਸਾਡਾ ਪਾਣੀ ਦਾ ਲੈਵਲ ਘਰਾਂ ਦਾ, ਇਹਦੇ ਕਾਰਨ ਚੱਕੀ ਡਾਊਨ ਹੋਣ ਦੇ ਕਾਰਨ ਘਰਾਂ ਦਾ ਪਾਣੀ ਦਾ ਲੈਵਲ ਵੀ ਬਹੁਤ ਡੂੰਘਾ ਹੋ ਗਿਆ। 300 ਫੁੱਟ ਚੱਲ ਗਿਆ, ਪਹਿਲਾਂ 80 ਫੁੱਟ ਤੇ ਲੱਗਦਾ ਸੀ ਨਲਕਾ, ਕੋਈ 60 ਫੁੱਟ ਤੇ ਲੱਗਦਾ ਸੀ, ਹੁਣ 300 ਫੁੱਟ ਤੱਕ ਲੱਗਦਾ ਨਲਕਾ। ਇਹਨਾਂ ਅਸੀਂ ਚਾਹੁੰਦੇ ਹਾਂ ਵੀ ਇਹਦਾ ਹੱਲ ਕੀਤਾ ਜਾਏ।
ਜੀ, ਤੇ ਕੋਈ ਜਦੋਂ ਘਰ ਰੁੜੇ ਨੇ ਉਦੋਂ ਸਰਕਾਰ ਵੱਲੋਂ ਕੋਈ ਧੁੱਸੀ ਬੰਨ ਵੀ ਬਣਾਇਆ ਗਿਆ, ਕੋਈ ਜਿਹੜੀ ਇਹਦੀ ਆ ਦਰਿਆ ਦੇ ਆਲੇ ਦੁਆਲੇ ਕੋਈ ਬੰਨ ਮਾਰਿਆ ਗਿਆ ਤਾਂ ਕਿ ਜਿਹੜੀ ਮਿੱਟੀ ਦੁਬਾਰਾ ਨਾ ਰੁੜੇ?
ਹਾਂ, ਧੁੱਸੀ ਬੰਨ ਬਣਾਏ ਸੀ ਨੰਗਲ ਅੱਗੇ, ਨੰਗਲ ਤੇ ਭੂਰ ਦੀ ਬਾਉਂਡਰੀ ਤੇ, ਕਿਉਂਕਿ ਨੰਗਲ ਪਿੰਡ ਵੀ ਰੁੜਿਆ ਸੀ ਉੱਥੇ। ਉਸ ਟਾਈਮ bjp ਸਰਕਾਰ ਸੀਗੀ ਤੇ ਦਿਨੇਸ਼ ਸਿੰਘ ਬੱਬੂ ਐਮਐਲਏ ਸੀਗਾ, ਉਹਨਾਂ ਨੇ 1 ਕਰੋੜ ਤੇ 10 ਲੱਖ ਰੁਪਇਆ ਲਿਆਂਦਾ ਸੀ ਤੇ ਉਹ ਉੱਥੇ ਬਣਾਏ ਸੀ ਤੇ ਨੰਗਲ ਪਿੰਡ ਬਚਾਤਾ ਤੇ ਫਿਰ ਉੱਥੇ ਧੁੱਸੀ ਬਣਾਈ ਸੀ।
ਜੀ, ਤੇ ਇੱਥੇ ਹੁਣ ਦੁਬਾਰਾ ਜਿਹੜਾ ਪਿੰਡ ਰੁੜਿਆ, ਇੱਥੇ ਕੋਈ ਮੰਗ ਕਿੰਨੀ ਵਾਰੀ ਕੀਤੀ ਗਈ ਹੈ?
ਇਹਦੇ ਵਾਸਤੇ ਕੋਈ ਧੁੱਸੀ ਨਹੀਂ ਬਣੀ। ਬਹੁਤ ਵਾਰ ਮੰਗ ਕੀਤੀ ਇਹਨਾਂ ਨੇ।
ਜੀ, ਤੇ ਕੀ ਜਵਾਬ ਹੁੰਦਾ ਕਿ ਸਰਕਾਰ ਦੇ ਨੁਮਾਇੰਦੇ ਵੱਲੋਂ?
ਇਹੋ ਹੀ ਕਹਿੰਦੇ ਵੀ ਐਂ ਕਰਾਂਗੇ ਜੀ, ਠੀਕ ਹੋ ਜਾਏਗਾ, ਤੁਹਾਡਾ ਹੱਲ ਹੋ ਜਾਏਗਾ, ਲੇਕਿਨ ਕਿਸੇ ਨੇ ਆ ਕੇ ਪੁੱਛਿਆ।
ਸੋ ਇੱਥੇ ਜਿਹੜਾ ਕਿ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਪਿੰਡ ਵਾਸੀਆਂ ਦੇ ਮੂੰਹੋਂ ਵੀ ਸੁਣਿਆ ਵਾ ਵੀ ਹਾਲਾਤ ਬਦ ਤੋਂ ਬੱਤਰ ਹੁੰਦੇ ਜਾ ਰਹੇ ਨੇ। ਕੁਝ ਘਰ ਵੀ ਜਿਹੜੇ ਕਿ ਪਿਛਲੇ ਇੱਕ ਦਹਾਕੇ ਤੋਂ ਰੁੜ ਚੁੱਕੇ ਨੇ। ਹੌਲੀ ਹੌਲੀ ਦਰਿਆ ਜਿਹੜਾ ਕਿ ਹਾਈਵੇ ਵੱਲ ਵੱਧਦਾ ਆ ਰਿਹਾ। ਪਿੱਛੇ ਤੁਹਾਨੂੰ ਦੱਸ ਦਈਏ ਕਿ ਇੱਥੇ ਆਰਮੀ ਦਾ ਏਰੀਆ ਵੀ ਆ, ਉਹ ਵੀ ਖਤਰੇ ਦੇ ਵਿੱਚ ਆ। ਜੇਕਰ ਸਰਕਾਰ ਵੱਲੋਂ ਕੋਈ ਜਲਦੀ ਕਦਮ ਨਾ ਚੁੱਕਿਆ ਗਿਆ ਤਾਂ ਹੋ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਹਾਈਵੇ ਨੂੰ ਵੀ ਦਰਿਆ ਆਪਣੀ ਚਪੇਟ ਦੇ ਵਿੱਚ ਲੈ ਲਵੇ। ਉੱਥੇ ਅਸੀਂ ਪਿੰਡ ਦੇ ਵਿੱਚ ਵੀ ਜਾ ਕੇ ਦੇਖਾਂਗੇ ਕਿ ਪਿੰਡ ਦੇ ਕਿੰਨੇ ਕੁ ਘਰ ਰੁੜੇ ਨੇ ਤੇ ਲੋਕਾਂ ਦੇ ਹੁਣ ਕੀ ਹਾਲਾਤ ਬਣੇ ਹੋਏ ਨੇ, ਦਰਿਆ ਦਾ ਵੀ ਜਾਇਜ਼ਾ ਲੈਂਦੇ ਹਾਂ। ਸੋ ਅਸੀਂ ਹੁਣ ਪਹੁੰਚ ਚੁੱਕੇ ਹਾਂ ਇੱਥੇ ਪਿੰਡ ਦੇ ਵਿੱਚ, ਜਿੱਥੇ ਕਿ ਪਿਛਲੇ ਇੱਕ ਦਹਾਕੇ ਤੋਂ 40 ਘਰ ਜਿਹੜੇ ਕੀ ਹੈ ਉਹ ਚੱਕੀ ਦਰਿਆ ਦੇ ਵਿੱਚ ਸਮਾ ਚੁੱਕੇ ਨੇ। ਸੋ ਇੱਥੇ ਕੁਝ ਹੋਰ ਵੀ ਕਾਰਨ ਹੈ। ਫਿਲਹਾਲ ਜਿਹੜੇ ਇਹ ਘਰ ਵੀ ਜਿਹੜੇ ਨੇ ਉਹ ਖਤਰੇ ਦੀ ਕਗਾਰ ਤੇ ਨੇ। ਲੋਕ ਜਿਹੜੇ ਕਿ ਇੱਥੇ ਰਾਤ ਨੂੰ ਸੌਣ ਤੋਂ ਪਹਿਲਾਂ ਆਸ-ਪਾਸ ਦੇਖਦੇ ਨੇ ਕਿ ਕੀ ਮਾਹੌਲ ਹੈ ਤੇ ਰਾਤ ਨੂੰ ਵੀ ਜਿਹੜੇ ਕਿ ਸੌਣ ਲੱਗਿਆ ਵੀ ਖਤਰੇ ਦੇ ਵਿੱਚ ਰਹਿੰਦੇ ਨੇ। ਸੋ ਇੱਥੇ ਸਾਡੇ ਨਾਲ ਬਜ਼ੁਰਗ ਮੌਜੂਦ ਨੇ। ਕੀ ਨਾਮ ਬਾਬਾ ਜੀ ਆਪਣਾ?
ਹੁਸ਼ਿਆਰ ਸਿੰਘ।
ਬਾਬਾ ਜੀ, ਇਹ ਕਿੰਨਾ ਸਮਾਂ ਹੋ ਗਿਆ, ਕਿੰਨੇ ਘਰ ਸੀ ਤੁਹਾਡੇ ਜਿਹੜੇ ਮਗਰਲੇ ਪਾਸੇ ਦੇ?
40 ਘਰ ਆ ਇੱਥੇ ਹੋਏ 10-12 ਸਾਲ।
ਕਿੰਨੇ? ਅੱਛਾ, ਕਿੰਨਾ ਸਮਾਂ ਹੋ ਗਿਆ ਇਹ ਘਰ ਨੂੰ ਰੁੜਿਆਂ ਨੂੰ?
ਹਾਂਜੀ,
10-12 ਸਾਲ ਹੋ ਗਏ।
ਤੇ ਕੀ ਉਸ ਤੋਂ ਜਦੋਂ ਮਾਈਨਿੰਗ ਸ਼ੁਰੂ ਹੋਈ ਹੈ, ਇਹ ਜਦੋਂ ਇੱਥੇ ਮਿੱਟੀ ਪੁੱਟਦੇ ਰਹੇ ਦਰਿਆ ਦੇ ਵਿੱਚੋਂ ਜੇਸੀਬੀਆਂ ਲਾ ਕੇ, ਕੀ ਉਸ ਤੋਂ ਬਾਅਦ ਇਹ ਜਿਹੜੇ ਆ ਮਿੱਟੀ ਰੁੜਨੀ ਸ਼ੁਰੂ ਹੋਈ ਹੈ ਜਾਂ ਪਹਿਲਾਂ ਦਾ ਕਿਤੇ ਹੋ ਰਿਹਾ?
ਹਾਂਜੀ। ਨਹੀਂ ਨਹੀਂ, ਉਸ ਤੋਂ ਬਾਅਦ ਹੋਏ।
ਬਾਅਦ 'ਚ ਹੋਈ ਹੈ।
ਹਾਂਜੀ।
ਤੇ ਤੁਹਾਡਾ ਘਰ ਜਿਹੜਾ ਹੋਣਾ ਹੈ, ਇਹ ਤੁਹਾਡੇ ਘਰ ਤੋਂ ਪਹਿਲਾਂ ਕਿੰਨੇ ਘਰ ਸੀਗੇ ਪਿੱਛੇ ਇੱਥੇ?
ਪਿੱਛੇ 40 ਘਰ ਇਹ 40।
40 ਘਰ ਸਿੱਧੇ ਸਿੱਧੇ ਘਰ ਸੀਗੇ
ਹਾਂਜੀ, ਇਹ ਇਸ ਪਾਸੇ ਆਉਣ ਨੂੰ।
ਇਸ ਪਾਸੇ ਨੂੰ।
ਹਾਂਜੀ।
ਠੀਕ ਹੈ। ਤੇ ਹੁਣ ਤੁਹਾਡਾ ਘਰ ਵੀ ਜਿਹੜਾ ਆ ਉਹ ਖਤਰੇ ਦੇ ਵਿੱਚ ਹੈ, ਅੱਛਾ ਜੀ।
ਡਿੱਗਣ ਵਾਲਾ ਜੀ।
ਡਿੱਗਣ ਵਾਲਾ।
ਕਿੰਨੇ ਕਿੰਨੇ ਮੈਂਬਰ ਨੇ ਘਰ ਦੇ ਵਿੱਚ ਮੌਜੂਦ?
ਹਾਂ, ਇਹ ਹਲੇ ਸਾਰੇ ਆਂਦਾ 7-8।
ਸਾਰੇ ਮੈਂਬਰ ਦੱਸਿਓ ਕਿੰਨੇ।
7-8 ਜਣੇ ਇਸ ਘਰ ਦੇ ਵਿੱਚ ਰਹਿੰਦੇ ਹੋ।
ਹਾਂਜੀ।
ਤੇ ਸਰਕਾਰ ਨੂੰ, ਕੋਈ ਪ੍ਰਸ਼ਾਸਨ ਨੂੰ, ਕਿਸੇ ਨੁਮਾਇੰਦੇ ਨੂੰ ਤੁਸੀਂ ਦੱਸਿਆ ਇਸ ਬਾਰੇ ਕਿ ਸਾਡਾ ਘਰ ਰੁੜਨ ਵਾਲਾ ਆ, ਇਹਦਾ ਹੱਲ ਕੀਤਾ ਜਾਏ ਕੋਈ?
ਹਾਂ, ਬਥੇਰੇ ਬਥੇਰੇ ਦੱਸਿਆ,
ਬਹੁਤ ਵਧੀਆ
ਹਾਂ।
ਕੋਈ ਪੁੱਛਦਾ ਕੋਈ ਨਹੀਂ, ਗੱਲ ਨਹੀਂ ਕਰਦਾ ਕੋਈ ਵੀ, ਕੋਈ ਨਹੀਂ।
ਤੇ ਜਿਹੜੇ ਇਹ ਬਾਬਾ ਜੀ 40 ਘਰ ਰੁੜ ਗਏ ਨੇ ਪਿੱਛੇ, ਇਹਨਾਂ ਨੂੰ ਕਿਤੇ ਸਰਕਾਰ ਵੱਲੋਂ ਜਗ੍ਹਾ ਮਿਲੀ ਹੈ ਕਿਤੇ ਰਹਿਣ ਨੂੰ?
ਹਾਂਜੀ। ਹਾਂਜੀ, ਮਿਲੀ ਹੈ ਪਾਰ।
ਪਰਲੇ ਪਾਸੇ ਮਿਲੀ ਹੈ।
ਹਾਂਜੀ।
ਤੇ ਜਿਨ੍ਹਾਂ ਨੇ ਆਪਣੇ ਇੱਥੇ ਘਰ ਬਣਾਏ ਸੀ, ਉਹ ਜੋ ਕੋਈ ਕਿਸੇ ਦੀ ਕੋਈ ਡੈਥ, ਕੋਈ ਕੈਜੂਅਲਟੀ, ਕਿਸੇ ਨੂੰ ਸੱਟ ਪੇਟ ਲੱਗੀ ਕੋਈ ਕਿਸੇ ਨੂੰ?
ਨਹੀਂ, ਬਚਾਅ ਹੋ ਗਿਆ।
ਬਚਾਅ ਹੋ ਗਿਆ, ਪਹਿਲਾਂ ਪਤਾ ਲੱਗ ਗਿਆ ਸੀ।
ਹਾਂਜੀ।
ਤੇ ਹੁਣ ਪ੍ਰਸ਼ਾਸਨ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਹੋ ਸਾਡੇ ਚੈਨਲ ਦੇ ਮਾਧਿਅਮ ਰਾਹੀਂ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ।
ਵੀ ਬਣਨ ਹੱਲ ਹੋਣਾ ਚਾਹੀਦਾ
ਬੰਨੋ ਇਸੇ ਕੋਈ ਡੰਗਾ ਡੁੰਗਾ ਕਰੋ ਇੱਥੋਂ ਥੋੜ੍ਹਾ ਜਿਹਾ।
ਹੂੰ
ਹਾਂ
ਜਾਂ ਪਲਾਟ ਦਿਓ।
ਹਾਂ।
ਕਿੰਨੇ ਕਿੰਨੇ ਘਰ ਹੋਰ ਨੇ ਜਿਹੜੇ ਤੁਹਾਡੇ ਨਾਲ ਇੱਥੇ ਜਿਹੜੇ ਖਤਰੇ 'ਚ ਰਹਿ ਰਹੇ?
ਇੱਥੇ ਹੁਣ ਪੰਜ ਸੱਤ ਘਰ ਹੈ ਨਾ,
ਨਹੀਂ, 17।
ਹਾਂ
ਸਾਰਾ ਘਰ ਨਾ, ਪਿੱਛੇ ਵੀ ਹੈ ਨਾ,
ਜੀ।
ਹਾਂਜੀ, ਸਾਰੇ ਪਾ।
ਪਿੱਛੇ ਵੀ ਹੈ।
ਸੋ ਇੱਥੇ ਟੋਟਲ ਹਜੇ 17-18 ਘਰ ਹੋਰ ਨੇ। ਹਾਈਵੇ ਤੋਂ ਕੋਈ ਜ਼ਿਆਦਾ ਨਹੀਂ ਤਾਂ ਕੋਈ 10 ਮੀਟਰ ਦੀ ਵਿੱਥ 'ਤੇ ਨੇ ਤੇ ਉਹ ਘਰ ਵੀ ਜਿਹੜੇ ਹੁਣ ਖਤਰੇ ਦੀ ਕਗਾਰ 'ਤੇ ਨੇ। ਜਿੱਥੇ ਅਸੀਂ ਖੜ੍ਹੇ ਹਾਂ ਫਿਲਹਾਲ, ਤੁਸੀਂ ਦੇਖ ਸਕਦੇ ਹੋ ਕਿ ਇੱਥੇ ਪਿੱਛੇ ਜਿਹੜੀ ਖਾਈ ਹੈ ਤਕਰੀਬਨ ਤਕਰੀਬਨ 50 ਤੋਂ 100 ਫੁੱਟ ਜਿਹੜੀ ਕਿ ਹੇਠਾਂ ਹੈ ਤੇ ਦਰਿਆ ਵੀ 50 ਤੋਂ 100 ਫੁੱਟ ਹੇਠਾਂ ਹੋ ਚੁੱਕਿਆ ਹੈ। ਪਿਛਲੇ ਇੱਕ ਦਹਾਕੇ ਤੋਂ ਵੱਧ ਦਾ ਸਮਾਂ ਜਿਹੜਾ ਇੱਥੇ ਮਾਈਨਿੰਗ ਚੱਲ ਰਹੀ ਹੈ। ਮਾਈਨਿੰਗ ਦੇ ਕਾਰਨ ਪਹਿਲਾਂ ਤਾਂ ਜਿਹੜੇ 40 ਘਰ ਰੁੜ ਗਏ ਨੇ, ਪੰਚਾਇਤ ਦੀ ਜ਼ਮੀਨ ਹੈ ਉਹ ਵੀ ਰੁੜ ਰਹੀ ਹੈ, ਹਾਈਵੇ ਹੈ ਉਹ ਵੀ ਖਤਰੇ ਦੇ ਵਿੱਚ ਕਿਸੇ ਵੀ ਸਮੇਂ ਆ ਸਕਦਾ ਹੈ, ਉਹ ਵੀ ਰੁੜ ਸਕਦਾ ਹੈ, ਆਰਮੀ ਦੀ ਜਗ੍ਹਾ ਉਹ ਵੀ ਰੁੜ ਸਕਦੀ ਹੈ। ਪਰ ਮਾਈਨਿੰਗ ਇੱਥੇ ਧੜੱਲੇ ਨਾਲ ਹਜੇ ਵੀ ਲਗਾਤਾਰ ਚੱਲ ਰਹੀ ਹੈ। ਉੱਥੇ ਹੀ ਪ੍ਰਸ਼ਾਸਨ ਨੂੰ ਕਈ ਵਾਰ ਪਿੰਡ ਵਾਸੀਆਂ ਵੱਲੋਂ ਮੰਗ ਕੀਤੀ ਗਈ ਹੈ ਕਿ ਇੱਥੇ ਤੁਸੀਂ ਬੰਨ ਬਣਾਇਆ ਜਾਵੇ ਤਰੀਕੇ ਦੇ ਨਾਲ, ਤਾਂ ਜੋ ਜਿਹੜੀ ਹੋਰ ਪਿੰਡ ਬਚ ਚੁੱਕੇ ਨੇ ਉਹਨਾਂ ਨੂੰ ਖਤਰਾ ਨਾ ਬਣੇ। ਪਰ ਸਰਕਾਰ ਵੱਲੋਂ ਪਿਛਲੇ ਇੱਕ ਦਹਾਕੇ ਤੋਂ ਸਿਰਫ ਨੰਗਲਪੁਰ ਦਾ ਹੀ ਕੁਝ ਇਲਾਕੇ ਦੇ ਵਿੱਚ ਬੰਨ ਬਣਾਇਆ ਗਿਆ, ਪਰ ਬਾਕੀ ਦਾ ਇਲਾਕਾ ਜਿਉਂ ਦਾ ਤਿਉਂ ਹੈ ਤੇ ਹੌਲੀ ਹੌਲੀ ਜਿਹੜਾ ਕਿ ਚੱਕੀ ਦਰਿਆ ਦੇ ਵਿੱਚ ਇਸ ਦੀ ਮਿੱਟੀ ਖੁਰ-ਖੁਰ ਕੇ ਸਮਾ ਰਹੀ ਹੈ। ਹੁਣ ਦੇਖਣਾ ਹੋਵੇਗਾ ਕਿ ਪ੍ਰਸ਼ਾਸਨ ਇਸ ਦੇ ਉੱਤੇ ਕੀ ਐਕਸ਼ਨ ਲੈਂਦਾ, ਕੀ ਜਿਹੜੇ ਇਹ ਘਰ ਨੇ ਇਹ ਵੀ ਰੁੜ ਜਾਣਗੇ, ਕੀ ਇਹਨਾਂ ਨੂੰ ਕਿਤੇ ਜਗ੍ਹਾ ਮਿਲੇਗੀ ਦੁਬਾਰਾ ਕਿਤੇ ਹੋਰ ਰਹਿਣ ਨੂੰ, ਜਾਂ ਪ੍ਰਸ਼ਾਸਨ ਜਿਹੜਾ ਜਲਦ ਤੋਂ ਜਲਦ ਇਹਦੇ ਉੱਤੇ ਐਕਸ਼ਨ ਲੈਂਦੇ ਹੋਇਆਂ ਮਾਈਨਿੰਗ ਦੇ ਉੱਤੇ ਕਾਬੂ ਪਾਏਗਾ ਤੇ ਦੂਜੇ ਪਾਸਿਆਂ ਜਿਹੜਾ ਤੁਸੀਂ ਬੰਨ੍ਹ ਨੂੰ ਬਣਾਉਣ ਦੀ ਪ੍ਰਬੰਧ ਕਰੇਗਾ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਵੇਗਾ। ਸਾਡੇ ਚੈਨਲ ਵੱਲੋਂ ਵੀ ਪ੍ਰਸ਼ਾਸਨ ਨੂੰ ਤੇ ਨੁਮਾਇੰਦਿਆਂ ਨੂੰ ਅਪੀਲ ਹੈ ਕਿ ਇਹਦੇ ਉੱਤੇ ਐਕਸ਼ਨ ਲਿਆ ਜਾਵੇ, ਤਾਂ ਜੋ ਇੱਥੋਂ ਦੇ ਜਿਹੜੇ ਲੋਕ ਨੇ ਉਹਨਾਂ ਦੇ ਘਰ ਬਚ ਸਕਣ ਤੇ ਜਿਹੜਾ ਹਾਈਵੇ ਉਹ ਵੀ ਬਚ ਸਕੇ। ਤੋਂ ਮੈਂ ਰਮਨਦੀਪ ਤੁਹਾਡੇ ਕੋਲ ਇਜਾਜ਼ਤ ਲੈਂਦਾ, ਫਿਰ ਕਿਸੇ ਨਵੀਂ ਜਗ੍ਹਾ ਤੇ ਨਵੀਂ ਸਮੱਸਿਆ ਨੂੰ ਲੈ ਕੇ ਤੁਹਾਡੇ ਸਾਹਮਣੇ ਪੇਸ਼ ਹੋਵਾਂਗੇ। ਕੈਮਰਾਮੈਨ ਅਮਰਦੀਪ ਸਿੰਘ ਸੋਨੂ ਦੇ ਨਾਲ, ਤਦ ਤੱਕ ਲਈ ਦੇਖਦੇ ਰਹੋ ਹਮਦਰਦ ਟੀਵੀ।